अभी शाम के टाइम बच्चे को सैर करा रहे थे तो पीछे से बाइक वाले आए।
ਜੀ ਹਾਂ, ਮਾਮਲਾ ਸਮਰਾਲਾ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਇੱਕ ਮਹਿਲਾ ਆਪਣੇ ਬੱਚੇ ਦੇ ਨਾਲ ਗਲੀ ਦੇ ਵਿੱਚ ਸੈਰ ਕਰ ਰਹੀ ਹੁੰਦੀ ਹੈ ਤਾਂ ਉਧਰੋਂ ਦੋ ਅਣਪਛਾਤੇ ਮੋਟਰਸਾਈਕਲ ਸਵਾਰ ਆਉਂਦੇ ਨੇ, ਕੋਈ ਮਹਿਲਾ ਦੇ ਗਲੇ ਦੇ ਵਿੱਚ ਚੈਨ, ਸੋਨੇ ਦੀ ਚੈਨ ਖੋਹ ਕੇ ਫਰਾਰ ਹੋ ਜਾਂਦੇ ਨੇ। ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਆਓ ਆਪਾਂ ਜਾਣਦੇ ਹਾਂ ਸਾਰਾ ਮਾਮਲਾ ਕੀ ਹੈ। ਸਮਰਾਲਾ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਭਰੀ ਆਬਾਦੀ ਦੇ ਹਰਨਾਮ ਨਗਰ ਗਲੀ ਨੰਬਰ 1 ਵਿੱਚ ਅਣਪਛਾਤੇ ਲੁਟੇਰੇ ਵੱਲੋਂ ਸੈਰ ਕਰ ਰਹੀ ਇੱਕ ਔਰਤ ਦੀ ਚੈਨ ਖੋਹ ਕੇ ਫਰਾਰ ਹੋ ਜਾਂਦੇ ਨੇ। ਔਰਤ ਦਾ ਕਹਿਣਾ ਹੈ ਕਿ ਦੋ ਵਿਅਕਤੀ ਮੋਟਰਸਾਈਕਲ ਸਵਾਰ ਉੱਤੇ ਆਉਂਦੇ, ਜਦੋਂ ਨਜ਼ਦੀਕ ਆ ਕੇ ਉਹਨਾਂ ਦੇ ਮੇਰੇ ਗਲੇ ਵਿੱਚ ਹੱਥ ਪਾ ਕੇ ਸੋਨੇ ਦੀ ਚੈਨ ਖੋਹ ਕੇ ਫਰਾਰ ਹੋ ਗਏ। ਦੋਨੋਂ ਵਿਅਕਤੀ ਸਿਰ ਤੋਂ ਮੋਨੇ ਸਨ, ਇੱਕ ਵਿਅਕਤੀ ਦੇ ਹੈਲਮਟ ਪਾਇਆ ਹੋਇਆ ਸੀ। ਉਹਨਾਂ ਦਾ ਕਹਿਣਾ ਸੀ ਕਿ ਅਸੀਂ ਇਸ ਮੁਹੱਲੇ ਵਿੱਚ ਕਿਰਾਏ ਤੇ ਰਹਿ ਰਹੇ ਹਾਂ। ਮੁਹੱਲਾ ਵਾਸੀਆਂ ਦਾ ਕਹਿਣਾ ਹੈ ਕਿ ਇੱਕ ਔਰਤ ਉੱਚੀ ਉੱਚੀ ਰੌਲਾ ਪਾ ਰਹੀ ਸੀ। ਜਦੋਂ ਅਸੀਂ ਘਰ ਦੇ ਬਾਹਰ ਜਾ ਕੇ ਦੇਖਿਆ, ਔਰਤ ਨੂੰ ਪੁੱਛਿਆ, ਔਰਤ ਨੇ ਦੱਸਿਆ ਕਿ ਦੋ ਮੋਟਰਸਾਈਕਲ ਸਵਾਰ ਪਿੱਛੋਂ ਆ ਕੇ ਮੇਰੀ ਸੋਨੇ ਦੀ ਚੈਨ ਖੋਹ ਕੇ ਫਰਾਰ ਹੋ ਜਾਂਦੇ ਨੇ ਤੇ ਉਹ ਘਬਰਾ ਜਾਂਦੀ ਹੈ। ਮੌਕੇ ਤੇ ਪਹੁੰਚੇ ਐਸਐਚਓ ਸਮਰਾਲਾ ਦਾ ਕਹਿਣਾ ਹੈ ਕਿ ਸਾਨੂੰ ਇੱਕ ਕਾਲ ਆਈ ਸੀ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਸਾਡੀ ਅਣਪਛਾਤੇ ਵਿਅਕਤੀਆਂ ਵੱਲੋਂ ਚੈਨ ਖੋਹ ਕੇ ਲੈ ਗਏ। ਐਸਐਚਓ ਦਾ ਕਹਿਣਾ ਹੈ ਕਿ ਮੌਕੇ ਤੇ ਪਹੁੰਚ ਕੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ, ਜਲਦੀ ਹੀ ਚੋਰਾਂ ਨੂੰ ਫੜ ਕੇ ਸਲਾਖਾਂ ਦੇ ਹਵਾਲੇ ਕੀਤਾ ਜਾਵੇਗਾ।
हाँ जी, नमस्कार जी, मेरा नाम शिखा है। हम इधर हरनाम नगर में रेंट पे रहते हैं। मेरे हस्बैंड अमेज़न में काम करते हैं। हम यहाँ पे वैसे चंडीगढ़ से हैं, बट इधर आए हुए हैं। अभी शाम के टाइम बच्चे को सैर करा रहे थे तो पीछे से बाइक वाले आए। ध्यान हम चले हुए थे, अपनी ध्यान से चले हुए थे और पीछे से बस खींच के दो जने बाइक में चेन खींच के ले गए।
जो लड़के आए थे, कैसे थे, मोने थे?
मोने थे वो, उसने मास्क वगैरह कुछ नहीं लगाया हुआ था। एक जना बाइक में था और एक आराम से पैदल आया, उसने चेन खींची और इस साइड से बस यहाँ से चले गए भाग के।
बजे का इंसिडेंट है ये?
7:15, 7:15, 7:20 के आसपास।
आप अकेले ही थे सैर करने के बाद?
बच्चा और हम दोनों ही चले थे, मंदिर से वापस आ रहे थे हम।
हाँ जी।
ਮੇਰਾ ਨਾਮ ਸੰਜਨਾ ਮਰਵਾਹਾ, ਅਸੀਂ ਹਰਨਾਮ ਨਗਰ ਪਹਿਲੀ ਗਲੀ ਵਿੱਚ ਰਹਿੰਦੇ ਹਾਂ। ਮੈਂ ਅੰਦਰ ਬੱਚੀ ਨੂੰ ਪੜ੍ਹਾ ਰਹੀ ਸੀ, ਅਚਾਨਕ ਬਾਹਰ ਸੁਣਿਆ ਕਿ ਬਹੁਤ ਤੇਜ਼ ਕੋਈ ਲੜਕੀ ਨਾ ਚੀਕਾਂ ਮਾਰ ਰਹੀ ਸੀ। ਅਸੀਂ ਸਾਰੇ ਭੱਜ ਕੇ ਬਾਹਰ ਆਏ ਤਾਂ ਦੇਖਿਆ ਕਿ ਉਹਨਾਂ ਦੇ ਹੱਥ ਵਿੱਚ ਇੱਕ ਛੋਟਾ ਜਿਹਾ ਬੱਚਾ ਫੜਿਆ ਹੋਇਆ ਸੀਗਾ, ਸਾਲ ਕੁ ਦਾ ਬੱਚਾ ਸੀਗਾ ਤੇ ਦੀਦੀ ਬਹੁਤ ਉੱਚੀ ਉੱਚੀ ਚਿੱਲਾ ਰਹੇ ਸੀ। ਅਸੀਂ ਪੁੱਛਿਆ ਵੀ ਕੀ ਹੋ ਗਿਆ ਤਾਂ ਉਹਨਾਂ ਨੇ ਕਿਹਾ ਕਿ ਮੇਰਾ ਫੋਨ ਤੇ ਮੇਰੀ ਚੇਨ ਕੋਈ ਲੈ ਗਿਆ ਖਿੱਚ ਕੇ। ਚੇਨ ਉਹਨਾਂ ਦੇ ਕੋਈ ਦੋ ਬੰਦੇ ਬਾਈਕ ਤੇ ਸੀ, ਉਹ ਜਾਨੂੰ ਭੱਜ ਚੁੱਕੇ ਸੀ। ਜਾਨੂੰ ਮੇਰੇ ਹਸਬੈਂਡ ਪਿੱਛੇ ਉਹਨਾਂ ਦੇ ਐਕਟਿਵਾ ਤੇ ਜ਼ਰੂਰ ਗਏ ਨੇ, ਪਰ ਉਹ ਉਟਾਲਾ ਵੱਲ ਨੂੰ ਚੋਰ ਜਾਨੂੰ ਚਲੇ ਗਏ ਸੀ। ਫੋਨ ਰਹਿ ਗਿਆ ਸੀ। ਦੀਦੀ ਨੂੰ ਸ਼ਾਇਦ ਘਬਰਾਹਟ ਬਾਰੇ ਲੱਗਿਆ ਕਿ ਉਹਨਾਂ ਦਾ ਫੋਨ ਵੀ ਚਲਾ ਗਿਆ, ਬਟ ਫੋਨ ਨੀਚੇ ਗਿਰ ਗਿਆ ਸੀਗਾ। ਤੇ ਇਹੋ ਜਿਹਾ ਹਾਦਸਾ ਮਤਲਬ ਅਸੀਂ ਪਹਿਲੀ ਵਾਰ ਇੱਥੇ ਦੇਖਿਆ ਆ ਜਦ ਦੇ ਅਸੀਂ ਹਰਨਾਮ ਨਗਰ ਸ਼ਿਫਟ ਹੋਏ ਆ। ਬਹੁਤ ਹੀ ਮਾੜੀ ਗੱਲ ਆ, ਮਤਲਬ ਆਪਣੇ ਸਮਰਾਲੇ ਵਿੱਚ ਇਹੋ ਜਿਹੇ ਹਾਦਸੇ ਹੋ ਰਹੇ ਨੇ। ਮੇਰੇ ਘਰ ਦੇ ਜਸਟ ਬਿਲਕੁਲ ਸਾਹਮਣੇ ਦੀ ਗੱਲ ਆ, ਜਦੋਂ ਮਤਲਬ ਚੇਨ ਚੋਰੀ ਹੋਈ ਆ ਤਕਰੀਬਨ 7:15 ਤੋਂ 7:30 ਵਜੇ ਦਾ। ਤੇ ਇਹ ਆਪਣਾ ਏਰੀਆ ਮਤਲਬ ਕਹਿ ਸਕਦੇ ਆ ਕਿ ਸੇਫ ਨਹੀਂ ਹੈਗਾ। ਜਦ ਆਪਾਂ ਇਕੱਲੇ ਲੇਡੀਜ਼ ਇਸ ਟਾਈਮ ਮੰਦਿਰ ਜਾਣਾ ਵੀ ਸੇਫ ਨਹੀਂ ਹੈਗਾ, ਤਾਂ ਮਤਲਬ ਮਾੜੀ ਗੱਲ ਆ, ਬਹੁਤ ਹੀ ਮਾੜੀ ਗੱਲ ਆ।
ਲਾਈਟ ਬੰਦ ਕਰੋ। ਸਰ, ਹਰਨਾਮ ਨਗਰ ਕੀ ਵਾਕਿਆ ਜੀ, ਤੁਸੀਂ ਪਹੁੰਚੇ ਇੱਥੇ?
ਸਾਨੂੰ ਕੋਈ ਕਾਲ ਆਈ ਸੀ ਲੇਡੀ ਸਿਖਾ ਦੀ।
ਅੱਛਾ ਜੀ।
ਵਾਈਫ ਅਦਿੱਤਿਆ, ਉਹ ਕੋਈ ਚੈਨੀ ਬਾਰੇ ਉਹਨੇ ਕੋਈ ਇਤਲਾਹ ਦਿੱਤੀ ਆ। ਸਟੇਟਮੈਂਟ ਲਿਖ ਰਹੇ ਆ ਜੀ ਤੇ ਸਟੇਟਮੈਂਟ ਲਿਖ ਕੇ ਕੈਮਰੇ ਵੀ ਵੇਖ ਰਹੇ ਆ। ਅੱਗੇ ਜੋ ਵੀ ਹੋਇਆ, ਅਸੀਂ ਤੁਰੰਤ ਬੰਦਿਆਂ ਨੂੰ ਗ੍ਰਿਫਤਾਰ ਕਰ ਲਾਂਗੇ ਜਲਦੀ ਤੋਂ ਜਲਦੀ।
ਕਿੰਨੇ ਬੰਦੇ ਦਾ ਕੱਲ੍ਹ ਤੇ ਸੀਗੇ?
ਇਹ ਦੋ ਮੈਂ ਦੋ ਦੱਸਦੇ ਆ, ਦੋ ਮੈਨ ਜੀ, ਆਪਣੇ ਨੌਜਵਾਨ ਸੀ, ਬਾਈਕ ਤੇ ਸੀ।
ਬਾਈਕ ਤੇ?
ਜੀ ਸਰ।
ਚੇਨ ਖਿੱਚੀ, ਉਹ ਲੇਡੀ ਠੀਕ ਹੈ ਜੀ? ਉਹ ਸੱਟ
ਲੇਡੀ ਨਹੀਂ, ਠੀਕ ਠਾਕ ਹੈ ਸਰ, ਠੀਕ ਹੈ।
ਤੇ ਤੁਸੀਂ ਹੁਣ ਕੀ ਕਾਰਵਾਈ ਕਰ ਰਹੇ ਹੋ ਇਸ ਤੇ?
ਜੋ ਸਟੇਟਮੈਂਟ ਦੇਣਗੇ, ਉਸ ਹਿਸਾਬ ਨਾਲ ਹੀ ਤੁਰੰਤ ਕਾਰਵਾਈ ਹੋ ਜਾਣੀ ਹੈ।
ਇਹ।